ਤੇਈ ਅਕਤੂਬਰ ਦੋ ਹਜ਼ਾਰ ਚੌਵੀ, ਦਿਨ ਹੈਗਾ ਜੀ ਅੱਜ ਸ਼ਨੀਵਾਰ। ਗੱਲ ਹਾਂ, ਇਹ ਮੈਂ ਗੱਲ ਪਹਿਲਾਂ ਹੀ ਕਲੀਅਰ ਕਰਦਾ, ਪਰ ਵੈਸੇ ਕੋਈ ਦੇਖਣ ਵਾਲਾ ਹੁੰਦਾ ਨਹੀਂ ਹੈਗਾ ਤਾਂ ਕਲੀਅਰ ਵੀ ਕਿਹਨੂੰ ਕਰਨੀ ਹੈ, but for the sake of ਕਿ ਮੈਂ ਹੁਣ ਜੋ ਗੱਲ ਕਰਨ ਜਾ ਰਿਹਾ ਏ ਸ਼ਾਇਦ ਉਹ ਬਹੁਤ ਛੋਟੀ ਹੈ, ਪਰ ਮਤਲਬ ਮੇਰੇ ਲਈ ਬਹੁਤ ਵੱਡੀ ਹੋ ਸਕਦੀ ਹੈ, ਕਿਉਂਕਿ ਮੈਂ ਕਿਸੇ ਬਹੁਤ ਤਕੜੇ ਐਕਸਪੀਰੀਅੰਸ ਨਾਲ ਨਹੀਂ ਉਹ ਗੱਲ ਕਰ ਰਿਹਾ। ਮੈਂ ਜਸਟ ਆਪਣੇ ਨਾਲ ਛੋਟੇ ਛੋਟੇ ਐਕਸਪੀਰੀਅੰਸਿਸ ਨਾਲ ਦੇ ਬੇਸ 'ਤੇ ਉਹ ਗੱਲ ਕਰ ਰਿਹਾ ਏ। ਅਰ ਮੇ ਬੀ ਉਹ ਟਰੂ ਹੋਵੇ ਜਾਂ ਨਾ ਹੋਵੇ, but I'm saying it this anyway. ਗੱਲ ਇੱਦਾਂ ਕਿ ਜਿੱਦਾਂ ਤੁਸੀਂ ਕਿਸੇ ਵੀ ਜਿੱਦਾਂ ਚਾਰ ਬੰਦਿਆਂ 'ਚ ਹੁੰਦੇ ਆ, ਪਾਰਟਨਰਸ਼ਿਪ 'ਚ, ਰਿਲੇਸ਼ਨਸ਼ਿਪ 'ਚ, ਫੈਮਿਲੀ 'ਚ, ਬਿਜ਼ਨਸ 'ਚ, ਜਾਂ ਜਿੱਦਾਂ ਵੀ ਮੈਂ ਉੱਦਾਂ ਹੀ ਐਗਜ਼ਾਮਪਲ ਦੇ ਰਿਹਾ। ਤਾਂ ਜਦ ਕੋਈ ਡਿਸੀਜ਼ਨ ਲਈ ਹੁੰਦਾ ਏ ਤਾਂ ਉਹੀ ਗੱਲ ਹੈ ਵੀ ਹੋ ਸਕਦਾ ਤਿੰਨ ਫੇਵਰ 'ਚ ਹੋਣ, ਇੱਕ ਨਾ ਹੋਵੇ, ਹੈ ਨਾ, ਜਾਂ ਹੋ ਸਕਦਾ ਚਾਰੇ ਫੇਵਰ 'ਚ ਹੋਣ ਕਦੋਂ ਹੋ ਸਕਦਾ, ਮਤਲਬ ਮੈਜੋਰਟੀ ਮਾਈਨੋਰਟੀ ਇੱਦਾਂ ਚੱਲਦੀ ਰਹਿੰਦੀ ਹੈ ਨਾ। ਤਾਂ ਇੱਦਾਂ ਹੋ ਸਕਦਾ ਹੈ ਬਹੁਤ ਵਾਰ ਕਿ ਆਪਾਂ ਨੂੰ ਤਾਂ ਚੱਲ ਆਪਾਂ ਤਾਂ ਕੋਈ ਨਹੀਂ, ਆਪਾਂ ਮੰਨ ਲਾ ਮੰਨ ਲਓ ਮੈਜੋਰਟੀ ਮੈਂ ਆਪਾਂ ਆਪਣੇ ਫੇਵਰ ਦੀ ਗੱਲ ਹੋ ਗਈ ਹੈ, ਤਾਂ ਜੋ ਬੰਦਾ ਰਹਿ ਗਿਆ ਉਹਨੂੰ ਉਹਦੇ ਨਾਲ ਕਿਤੇ ਨਾ ਕਿਤੇ ਧੱਕਾ ਹੋਊਗਾ। ਕਿਉਂ ਹੋਊਗਾ? ਕਿਉਂਕਿ ਉਹਦੇ ਅਕੋਰਡਿੰਗਲੀ ਤਾਂ ਉਹ ਧੱਕਾ ਹੀ ਹੋਊਗਾ ਨਾ ਵੀ ਉਹਦੀ ਗੱਲ ਨਹੀਂ ਸੁਣੀ ਗਈ ਸ਼ਾਇਦ। ਔਰ ਦੇਖਿਆ ਜਾਵੇ ਆਊਟਸਾਈਡ ਖੜ੍ਹ ਕੇ ਵੀ ਚਾਰ ਬੰਦਿਆਂ ਦਾ ਗਰੁੱਪ ਆ, ਪੰਜਵਾਂ ਦੇਖੇ, ਪੰਜਵਾਂ ਕਹੂੰਗਾ ਯਾਰ ਇਹ ਤਿੰਨਾਂ ਨੇ ਸਲਾਹ ਬਣਾ ਲਈ, ਇਹਦੇ ਨਾਲ ਧੱਕਾ ਹੋ ਗਿਆ, ਹੈ ਨਾ। ਵੀ ਖਤਮ ਮਤਲਬ ਇਨ ਦਾ ਸੈਂਸ ਕੁਛ ਨਹੀਂ ਹੈ ਕਿ ਹੈਗਾ ਕਿ ਆਪਾਂ ਜੋ ਮਰਜ਼ੀ ਕਰੀਏ ਲਾਈਫ 'ਚ, ਜਿੱਦਾਂ ਵੀ ਮਰਜ਼ੀ, ਕਿਸੇ ਨਾ ਕਿਸੇ ਨਾਲ ਤਾਂ ਧੱਕਾ ਹੋਊਗਾ ਹੀ, ਚਾਹੇ ਆਪਾਂ ਚਾਹੀਏ ਚਾਹੇ ਆਪਾਂ ਨਾ ਚਾਹੀਏ, ਇੰਟੈਂਸ਼ਨਲੀ ਅਨਇੰਟੈਂਸ਼ਨਲੀ ਨਾ। ਪਰਨਾ ਸੈੱਟ ਨਹੀਂ ਬੰਨ ਹੋਇਆ ਵਾ, ਮਧੇੜੇ ਵੱਜਿਆ, ਚੱਲ ਮਾਰ ਗੋਲੀ। That's not ਦਾ ਗੱਲ ਹੈਗੀ ਆ ਵੀ ਕਈ ਵਾਰ ਆਪਣੇ ਨਾਲ ਧੱਕਾ ਹੋਊਗਾ, ਕਈ ਵਾਰ ਆਪਾਂ ਧੱਕਾ ਕਰਾਂਗੇ ਨਾ, ਅਤੇ ਉਹੀ ਮੂਮੈਂਟਸ ਜੋ ਸਿਚੁਏਸ਼ਨਸ ਆ ਉਹ ਅਲੱਗ ਅਲੱਗ ਹੋ ਸਕਦੀਆਂ ਏ। ਅਤੇ ਜਦੋਂ ਆਪਣੇ ਨਾਲ ਧੱਕਾ ਹੋਊਗਾ, ਆਪਣੇ ਵਿਊਜ਼ ਕੁਛ ਹੋਰ ਹੋਣਗੇ, ਆਪਣੇ ਰੀਜ਼ਨਸ ਹੋਰ ਹੋਣਗੇ ਵੀ ਯਾਰ ਇਹ ਮੇਰੇ ਨਾਲ ਧੱਕਾ ਹੋਇਆ। ਅਤੇ ਜਦੋਂ ਆਪਾਂ ਧੱਕਾ ਕਰਾਂਗੇ ਤਾਂ ਉਦੋਂ ਗੱਲਾਂ ਹੋਰ ਹੋਣਗੀਆਂ ਨਾ, ਵੀ ਇਸ ਤਰ੍ਹਾਂ ਇੱਦਾਂ ਇੱਦਾਂ ਹੋਇਆ ਤਾ ਅਤੇ ਤਾਂ ਤਾਂ ਕਰਕੇ ਵੀ ਆਹ ਕੁਛ ਹੋ ਗਿਆ।
ਮੈਂ ਗੱਲ ਕਰਦਾ ਮੈਂ ਗੱਲ ਕਰਦਾ ਵੀ ਉੱਥੇ ਉਹੀ ਗੱਲ ਹੁੰਦੀ ਆ ਵੀ ਲੈਟਿੰਗ ਗੋ ਵਾਲਾ ਕੰਮ ਹੋ ਜਾਂਦਾ ਉੱਥੇ, ਵੀ ਚੱਲ ਕੋਈ ਨਾ, ਚੱਲਦਾ ਏ। ਦੂਜੀ ਗੱਲ ਵੀ ਆਹੀ ਜ਼ਿੰਦਗੀ ਇੱਦਾਂ ਸਭ ਨਾਲ ਵੀ ਇਹਨੂੰ ਇੱਕ ਤਾਂ ਉਹ ਇੱਕ ਤਾਂ ਬੰਦਾ ਹੋ ਸਕਦਾ ਵੀ ਇੱਕ ਵਿਕਟਿਮ ਮਾਈਂਡਸੈਟ ਹੀ ਹੋ ਜਾਊਗਾ ਇੱਕ ਦਾ, ਜਾਂ ਇੱਕ ਦਾ ਧੱਕਾ ਕਰਨੇ ਵਾਲਾ ਹੀ ਮਾਈਂਡਸੈਟ ਬਣ ਜਾਊਗਾ, ਜਾਂ ਬਹੁਤ ਗੱਲਾਂ ਵੀ ਇਹਨਾਂ 'ਚੋਂ ਹੀ ਕਾਫੀ ਕੁਛ ਅਜੀਬ ਅਜੀਬ ਨਿਕਲ ਜਾਊਗਾ ਆਹੀ ਗੱਲਾਂ 'ਚੋਂ ਹੋਣੇ ਕਰਕੇ ਨਾ। ਅਤੇ ਤੀਆ ਤੀਜੀ ਗੱਲ ਇੱਦਾਂ ਹੋ ਸਕਦੀ ਹੈ ਵੀ ਦੇਖਣਾ ਵੀ ਹਾਂ ਨਾ ਵੀ ਇੱਦਾਂ ਵੀ ਹੁੰਦਾ, ਇੱਦਾਂ ਵੀ ਹੁੰਦਾ, ਚਲੋ ਕੋਈ ਨਾ, ਚੱਲਦਾ ਹੀ ਰਹਿੰਦਾ। ਮੈਂ ਕਹਿਣਾ ਤਾਂ ਇੰਨਾ ਕੁ ਮੇਰੇ ਤੋਂ ਐ ਐਵੇਂ ਹੀ ਬੋਲਿਆ ਗਿਆ, ਮੈਂ ਵੀ ਮਤਲਬ ਮੈਨੂੰ ਸ਼ਾਇਦ ਪ੍ਰੋਪਰ ਵਰਡਸ ਨਾ ਮਿਲੇ ਹੋਣ, ਮੈਂ ਬੋਲਤਾ। ਨਿਕਲੀ ਤਾਂ ਚੌਵੀ ਨਵੰਬਰ ਹੋ ਗਈ ਹੋਈ ਹੈ ਕਿਉਂਕਿ ਰਾਤ ਦੇ ਇੱਕ ਵਜੇ ਹੋਏ ਆ। ਮੈਂ ਵੈਸੇ ਸੌਂ ਜਾਣਾ ਤਾਂ ਮੈਨੂੰ ਬਣਾਉਣੇ ਬਣਾਉਣੇ ਦਾ ਉਹ ਨਹੀਂ ਤਾਂ ਹੈ, ਪਰ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਜੋ ਕੱਲ੍ਹ ਉਹ ਫੀਲ ਨਹੀਂ ਆਉਣੀ ਹੈਗੀ ਜੇ ਉਹ ਹੋਣਾ ਹੈ ਨਾ, ਤਾਂ ਕਰਕੇ ਮੈਂ ਹੁਣ ਬੋਲ ਚੱਲਿਆ, ਕਿਉਂਕਿ ਇੱਦਾਂ ਮੈਂ ਮੈਨੂੰ ਇੱਦਾਂ ਕਹਿ ਸਕਦਾ ਤਾ ਵੀ ਚੱਲ ਮੈਂ ਸਵੇਰੇ ਉੱਠ ਕੇ ਉਹ ਕਰੂੰਗਾ, ਬਣਾਊਂਗਾ ਜਿੱਦਾਂ, ਪਰ ਫਿਰ ਨਾ ਤਾਂ ਦਿਮਾਗ ਉਸ ਅਕੋਰਡਿੰਗ ਚੱਲ ਰਿਹਾ ਹੁੰਦਾ ਹੈ ਅਤੇ ਨਾ ਉਸ ਫੇਸ 'ਚ ਨਹੀਂ ਹੁੰਦਾ, ਉਸ ਫੇਸ 'ਚੋਂ ਨਿਕਲ ਚੁੱਕਿਆ ਹੁੰਦਾ ਦਿਮਾਗ। ਅਸੀਂ ਕਿ ਚੌਵੀ ਅਕਤੂਬਰ ਦੋ ਹਜ਼ਾਰ ਚੌਵੀ ਨਵੰਬਰ ਦੋ ਹਜ਼ਾਰ ਚੌਵੀ ਦਿਨ ਸੀਗਾ ਜੀ।